HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ chetan kashyap. ਸੋ ਦੋਸਤੋ, ਨਸ਼ਿਆਂ ਨੂੰ ਲੈ ਕੇ ਜਿੱਥੇ ਹੁਸ਼ਿਆਰਪੁਰ police ਵੱਲੋਂ ਵੱਡੇ ਪੱਧਰ ਤੇ ਇਹ ਸਰਚ ਅਭਿਆਨ ਵੀ ਚਲਾਏ ਜਾਂਦੇ ਨੇ, ਇਹ ਨਸ਼ੇ ਦੇ ਤਸ- ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੇ ਵਿੱਚ ਵੀ ਸੁੱਟਿਆ ਜਾਂਦਾ, ਪਰੰਤੂ ਉੱਥੇ ਫਿਰ ਵੀ ਇੱਕ ਵੱਡਾ ਸਵਾਲ ਹੈ ਕਿ ਆਖਿਰਕਾਰ ਹੁਸ਼ਿਆਰਪੁਰ ਦੇ ਵਿੱਚੋਂ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ? ਜੇਕਰ ਆਪਾਂ ਅੱਜ ਸਵੇਰ ਦੀ ਗੱਲ ਕਰੀਏ, ਅੱਜ ਮੁੜ ਤੋਂ ਹੁਸ਼ਿਆਰਪੁਰ ਦੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੁਸ਼ਿਆਰਪੁਰ ਦੇ ਹੀ ਸ- ਸਰਕਾਰੀ ਹਸਪਤਾਲ ਦੇ ਅੰਦਰਲੀਆਂ ਉਹ ਵੀਡੀਓਜ਼ ਵਾਇਰਲ ਹੋ ਰਹੀਆਂ ਸਨ, ਜਿਸ ਵਿੱਚ ਨੌਜਵਾਨ ਨਜ਼ਰ ਆ ਰਿਹਾ ਹੈ ਹਸਪਤਾਲ ਦੇ ਅੰਦਰ ਹੀ ਬਹਿ ਕੇ ਸ਼ਰੇਆਮ ਉਸ ਵੱਲੋਂ ਨਸ਼ੇ ਦਾ ਟੀਕਾ ਲਗਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਖਬਰ ਚੱਲਣ ਤੋਂ ਬਾਅਦ police ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਉਂਦਾ ਤਾਂ ਤੁਰੰਤ police ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਤਾਂ ਕੁਝ ਜਿਹੜੀ ਉਹ ਹਲਕੀ ਫੁਲਕੀ ਕਾਰਵਾਈ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਪਹਿਲਾਂ ਤਸਵੀਰਾਂ ਤੁਹਾਨੂੰ ਉਸ ਥਾਂ ਦੀਆਂ ਦਿਖਾਈਆਂ ਜਾਣ ਜਿਸ ਥਾਂ ਤੇ ਅਕਸਰ ਨਸ਼ੇੜੀ ਬੈਠ ਕੇ ਨਸ਼ੇ ਦਾ ਸੇਵਨ ਕਰਦੇ ਨੇ। ਦੂਜੇ ਪਾਸੇ ਆਪਾਂ ਗੱਲ ਕਰੀਏ ਟੈਕਸੀ ਯੂਨੀਅਨ ਦੇ ਮ- ਨੁਮਾਇੰਦਿਆਂ ਦੀ, ਤਾਂ ਉਹ ਵੀ ਜਿਹੜੇ ਇਕੱਠੇ ਹੋਏ ਪਏ ਨੇ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਜਿਹੜੇ ਉਹ ਉਹਨਾਂ ਵਿੱਚ ਰੋਸ ਪਾਇਆ ਜਾ ਰਿਹਾ, ਕਿਉਂਕਿ ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਨਿਤ ਦਿਨ ਸਿਵਲ ਹਸਪਤਾਲਾਂ ਦੇ ਵਿੱਚ ਬਣਦੇ ਅਜਿਹੇ ਹਾਲਾਤਾਂ ਦੇ ਕਾਰਨ ਉਹਨਾਂ ਦਾ ਕੰਮਕਾਰ ਹੈ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ। ਸੋ ਕਿਆ ਨਾਮ ਹੈ ਜੀ ਤੁਹਾਡਾ?
ਰਾਜਕੁਮਾਰ ਲਾਡਾ ਨਾਮ ਹੈ ਜੀ।
ਜੀ, ਇਹ ਕਿਹੜੀ ਯੂਨੀਅਨ ਆਪਣੀ ਟੈਕਸੀ ਯੂਨੀਅਨ ਦੇ ਕਿਹੜੀ ਕਿਹੜੇ ਯੂਨੀਅਨ ਦੇ ਨੁਮਾਇੰਦੇ ਇੱਥੇ ਇਕੱਤਰ ਨੇ ਇਸ ਵਕਤ?
ਇਹ ਸਾਡੇ ਜੈ ਬਾਬਾ ਬਰਫਾਨੀ ਹੈ ਜੀ, ਗੁਰੂ ਨਾਨਕ ਦੇਵ ਟੈਕਸੀ ਸਟੈਂਡ ਹੈ ਜੀ। ਸਿਵਲ ਹਸਪੀਟਲ ਦੇ ਮੂਹਰੇ ਟੈਕਸੀ ਸਟੈਂਡ ਹੋਣ ਕਰਕੇ ਇੱਥੇ ਅਕਸਰ ਨਸ਼ੇਬਾਜ਼ ਕਈ ਮੁੰਡੇ ਇੱਥੇ ਜੀਭ ਥੱਲੇ ਗੋਲੀ ਰੱਖਣ ਵਾਲੀ ਖਾਣ ਆਉਂਦੇ ਆ, ਉਹ ਫਿਰ ਸਾਰਾ ਦਿਨ ਇੱਥੇ ਬੈਠੇ ਰਹਿੰਦੇ ਆ। ਉਹਨਾਂ ਦੇ ਕਾਰਨ ਇਹ ਸਾਡੇ ਟੈਕਸੀ ਸਟੈਂਡਾਂ 'ਤੇ ਕੋਈ ਸਵਾਰੀ ਨਹੀਂ ਆਉਂਦੀ ਜੀ।
ਅੱਛਾ ਲਾਡਾ ਜੀ, ਆਪਾਂ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਅੱਜ ਵੀ ਵੀਡੀਓ ਵਾਇਰਲ ਹੋਈ ਹੈ, ਹਾਲਾਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਵੀਡੀਓਜ਼ ਵਾਇਰਲ ਹੋਈਆਂ ਨੇ। ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਬਾਹਰ ਨਿੱਤ ਜਿਹੜਾ ਨਸ਼ੇੜੀਆਂ ਦਾ ਆਣਾ ਜਾਣਾ ਲੱਗਿਆ ਰਹਿੰਦਾ ਹੈ, ਤਾਂ ਅੱਜ ਇੱਕ ਵਾਰ ਮੁੜ ਤੋਂ ਵਾਇਰਲ ਹੋਈ ਹੈ, ਜਿਹੜਾ ਪਿੱਛੇ ਪਿੱਪਲ ਲੱਗਿਆ ਹੋਇਆ, ਦਰਖਤ ਲੱਗਿਆ ਹੋਇਆ, ਇਸ ਦੇ ਹੇਠਾਂ ਬੈਠ ਕੇ ਨੌਜਵਾਨ ਜਿਹੜਾ ਉਹ ਨਸ਼ਾ ਕਰ ਰਿਹਾ ਸੀ ਜੀ।
ਹਾਂਜੀ, ਇਹਦੇ ਅੰਦਰ ਬੈਠ ਕੇ ਨਸ਼ਾ ਕਰਦੇ ਜੀ। ਅਸੀਂ ਹੁਸ਼ਿਆਰਪੁਰ ਤੋਂ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਜਾ ਕੇ ਦੱਸਿਆ ਸੀਗਾ ਜੀ, ਅਤੇ ਬਹੁਤ ਵਧੀਆ ਕੰਮ ਕਰਦੇ ਉਹ, ਹੁਸ਼ਿਆਰਪੁਰ ਦੀ ਖਾਤਰ ਬਹੁਤ ਵਧੀਆ ਕੰਮ ਕਰਦੇ, ਪਰ ਉਹਨਾਂ ਦੀ ਸੁਣਦਾ ਹੀ ਕੋਈ ਨਹੀਂ ਗਾ ਜੀ। ਸਾਡੇ ਸਾਹਮਣੇ ਉਹਨਾਂ ਨੇ ਸਿਵਲ ਸਰਜਨ ਨੂੰ ਫੋਨ ਕੀਤਾ ਜੀ, ਐਸਐਮਓ ਨੂੰ ਫੋਨ ਕੀਤਾ ਜੀ। ਐਸਐਮਓ ਨੇ ਕਿਹਾ ਜੀ ਇਹ ਚੰਡੀਗੜ੍ਹ ਫੋਨ ਕਰੋ ਜੀ। ਉਹਨਾਂ ਨੇ ਸਪੀਕਰ ਔਨ ਕਰਕੇ ਉਹਨਾਂ ਨਾਲ ਗੱਲ ਕੀਤੀ ਕਿ ਇਹ ਜਿਹੜਾ ਹੁਸ਼ਿਆਰਪੁਰ ਦੇ ਅੰਦਰ ਇਹ ਸਾਈਕਲ ਸਟੈਂਡ ਹੈਗਾ ਵਾ, ਇੱਥੇ ਹਰ ਵੇਲੇ ਨਸ਼ੇ ਕਰਕੇ ਮੁੰਡੇ ਬੈਠੇ ਰਹਿੰਦੇ ਆ ਜੀ।
ਲਾਡਾ ਜੀ, ਆਪਾਂ ਇਸ ਮੁੱਦੇ ਤੇ ਵੀ ਆਵਾਂਗੇ, ਪਹਿਲਾਂ ਆਪਾਂ ਸਮੱਸਿਆ ਦੀ ਗੱਲ ਕਰ ਲਈਏ ਕਿ ਸਮੱਸਿਆਵਾਂ ਫਿਰ ਕੀ ਇੱਧਰ ਪੇਸ਼ ਆ ਰਹੀਆਂ ਨੇ ਸਾਡੇ ਡਰਾਈਵਰ ਭਾਈਚਾਰੇ ਨੂੰ?
ਇੱਥੇ ਸਾਡੇ ਸਟੈਂਡਾਂ 'ਤੇ ਕੋਈ ਸਾਡੀ ਕੋਈ ਧੀ ਜਾਂ ਸਾਡੀ ਭੈਣ ਨਹੀਂ ਆਉਂਦੀ। ਜੇ ਉਹਨਾਂ ਦੇ ਨਾਲ ਕੋਈ ਮਰੀਜ਼ ਹੁੰਦਾ ਵਾ, ਉਹਨਾਂ ਨੂੰ ਛੁੱਟੀ ਮਿਲਦੀ ਆ, ਉਹਨਾਂ ਨੂੰ ਟੈਕਸੀ ਚਾਹੀਦੀ ਆ, ਉਹ ਨਹੀਂ ਆਉਂਦੀ, ਕਿਉਂਕਿ ਇੱਥੇ ਹਰ ਵੇਲੇ ਨਸ਼ੇਬਾਜ਼ ਹੀ ਖੜ੍ਹੇ ਰਹਿੰਦੇ ਆ ਜੀ। ਸਾਡੇ ਕੰਮ ਨੂੰ ਬਹੁਤ ਧੱਕਾ ਲੱਗਦਾ ਵਾ ਜੀ, ਅਤੇ ਅਸੀਂ ਬਥੇਰੀ ਵਾਰੀ ਕਹਿੰਦੇ ਆ, police ਪ੍ਰਸ਼ਾਸਨ ਨੂੰ ਵੀ ਕਿਹਾ ਵਾ ਜੀ, ਜਿਹੜੇ ਇਹਦੇ ਅੰਦਰ ਦਵਾਈਆਂ ਦਿੰਦੇ ਆ ਤੁਸੀਂ, ਇਹ ਚਾਹੀਦਾ ਵਾ ਹਰ ਜਿਹੜੇ ਤੁਹਾਡੇ ਕੇਂਦਰ ਬਣੇ ਹੋਏ ਆ, ਮਹੱਲਿਆਂ ਦੇ ਵਿੱਚ ਬਣੇ ਆ ਜੀ, ਇੱਥੇ ਦਵਾਈ ਪਿਲਾਈ ਜਾਵੇ, ਇੱਥੇ ਨਾ ਇਹ ਦਵਾਈ ਪਿਲਾਈ ਜਾਵੇ ਜੀ।
ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨਸ਼ਾ ਛੱਡਣ ਦੇ ਚਾਹਵਾਨ ਨੌਜਵਾਨ ਇੱਥੇ ਇਹ ਗੋਲੀਆਂ ਜਿਹੜਾ ਉਹ ਲੈਣ ਦੇ ਲਈ ਆਉਂਦੇ ਨੇ, ਦਵਾਈ ਲੈਣ ਦੇ ਆਉਂਦੇ ਨੇ। ਆਪਾਂ ਰੋਜ਼ਾਨਾ ਦੀ ਗਿਣਤੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਨੌਜਵਾਨ ਇੱਥੇ ਪਹੁੰਚਦੇ ਨੇ ਰੋਜ਼ਾਨਾ।
ਦੋ ਚਾਰ ਹੀ ਆਉਂਦੇ ਨਸ਼ੇ ਨੁਸ਼ੇ ਛੱਡਣ ਵਾਲੇ ਜੀ, ਬਾਕੀ ਵੇਚਣੇ ਵਾਲੇ ਆ, ਲੈਣੇ ਵਾਲੇ ਆ, ਖਰੀਦਣੇ ਵਾਲੇ ਆ। ਇੱਥੇ ਦੇਖੋ ਕੰਧ ਟੁੱਟੀ ਆ ਜੀ, ਜੇ ਕਿਤੇ police ਆਉਂਦੀ ਆ ਉਹ ਨੱਠ ਕੇ ਕੰਧ ਟੱਪ ਕੇ ਪਾਰ ਹੋ ਜਾਂਦੇ ਜੀ।
ਅੱਛਾ, ਤਰਾਸਦੀ ਇਸ ਤਰ੍ਹਾਂ ਦੀ ਆ, ਅੱਜ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ, ਉਸ ਤੋਂ ਬਾਅਦ ਮੈਂ ਤੇ ਮੇਰੇ ਭਾਈ ਸਾਹਿਬ ਇੱਥੇ ਆਉਂਦੇ ਨੇ, police ਵੱਲੋਂ ਬੇਸ਼ੱਕ ਇੱਥੇ ਚੌਂਕੀ ਬਣਾ ਦਿੱਤੀ ਗਈ ਹੈ। ਮੈਂ ਦੇਖਿਆ ਕਿ ਚੌਂਕੀ ਵਾਲੇ ਜਿਹੜੇ ਉੱਥੇ ਬਹਿ ਕੇ ਗੱਲਾਂ ਕਰ ਰਹੇ ਸੀ ਚਾਰ ਪੰਜ ਜਾਣੇ, ਤੇ ਇੱਥੇ ਨੌਜਵਾਨ ਫਿਰ ਚਿੱਟੇ ਦਾ ਟੀਕਾ ਲਗਾਇਆ ਜਾ ਰਿਹਾ ਸੀਗਾ। ਮੈਂ ਕੈਮਰਾ ਕੱਢਿਆ ਤਾਂ ਨੌਜਵਾਨ ਪਤਾ ਨਹੀਂ ਇੱਧਰੋਂ ਦੌੜਿਆ ਕਿ ਉਹ ਪਿੱਛੇ ਨੂੰ ਭੱਜ ਗਿਆ ਜੀ।
ਜਦੋਂ ਵੀ police ਦਾ ਰੇਡ ਪੈਂਦਾ ਵਾ, ਥੋੜ੍ਹੇ ਦਿਨ ਪਹਿਲਾਂ ਐਸਐਸਪੀ ਸਾਹਿਬ ਨੇ ਕਾਫੀ ਮੁਲਾਜ਼ਮਾਂ ਦੇ ਨਾਲ ਰੇਡ ਪਾਇਆ ਮਾਰਿਆ ਜੀ, ਤੇ ਉਹ ਜਿਹੜੇ ਨਸ਼ੇਬਾਜ਼ ਹੈਗੇ, ਨਸ਼ੇ ਵੇਚਦੇ ਹੈਗੇ, ਕਰਦੇ ਹੈਗੇ ਆ, ਉਹਨਾਂ ਨੂੰ ਪਤਾ ਨਹੀਂ ਕੋਈ ਅਫਸਰ ਹੀ ਪਹਿਲਾਂ ਫੋਨ ਕਰ ਦਿੰਦਾ ਹੈਗਾ, ਉਹ ਪਹਿਲਾਂ ਹੀ ਨੱਠ ਜਾਂਦੇ ਆ। ਫੜ ਕੌਣ ਹੁੰਦੇ? ਜਿਹੜੇ ਰਾਹ ਜਾਂਦੇ ਆ, ਜਾਂ ਸਾਡੇ ਟੈਕਸ ਉੱਦਾਂ ਸਾਡੇ ਟੈਕਸੀ ਚਲਾਉਣ ਵਾਲੇ ਡਰਾਈਵਰਾਂ ਦੀਆਂ ਤਲਾਸ਼ੀਆਂ ਕਰਕੇ ਚਲ ਗਏ ਜੀ। ਅਸੀਂ ਤਾਂ ਕੋਈ ਨਸ਼ਾ ਨਹੀਂ ਕਰਦੇ, ਇਹ ਤਾਂ ਆਪਣੇ ਕਾਰੋਬਾਰ ਵਾਸਤੇ ਆਉਂਦੇ, ਅਸੀਂ ਤਾਂ ਆਪਣੇ ਰੋਟੀ ਰੋਜੀ ਵਾਸਤੇ ਇੱਥੇ ਆਉਂਦੇ ਆ ਜੀ। ਜਿਹੜੇ ਨਸ਼ੇਬਾਜ਼ ਜਾਂ ਨਸ਼ਾ ਕਰਦੇ ਆ, ਵੇਚਦੇ ਆ, ਉਹ ਪਹਿਲਾਂ ਹੀ ਨੱਠ ਜਾਂਦੇ, ਉਹਨਾਂ ਨੂੰ ਪਹਿਲਾਂ ਹੀ ਫੋਨ ਆ ਜਾਂਦਾ ਜੀ, ਅਸੀਂ ਲੱਗੇ ਸਿਵਲ ਹਸਪੀਟਲ ਆਉਣ, ਉਹ ਨੱਠ ਜਾਂਦੇ ਆ ਜੀ।
ਤਾਂ ਫਿਰ ਕਿਸ ਤਰ੍ਹਾਂ ਦੇ ਹਾਲਾਤ ਨੇ? ਇੱਕ ਵੀਰ ਜੀ ਇੱਥੇ ਸੀਗੇ, ਮੈਨੂੰ ਉਹਨਾਂ ਦਾ ਨਾਮ ਨਹੀਂ ਉਹਨਾਂ ਦਾ ਯਾਦ, ਉਹ ਕਹਿੰਦੇ ਟਰੈਵਲਰ, ਮੈਂ ਭਾਜੀ ਨੂੰ ਕਹਾਂਗਾ ਇਹ ਵੀ ਦਿਖਾ ਦੇਣ, ਕਹਿੰਦਾ ਮਹੀਨਾ ਹੋ ਗਿਆ ਇੱਕ ਖੜੀ ਹੈ ਕਿ ਕੋਈ ਆਂਦਾ ਹੀ ਨਹੀਂ, ਲੋਕਾਂ ਦੇ ਮਨ ਦੇ ਵਿੱਚ ਪਤਾ ਨਹੀਂ ਇਹੀ ਹੋ ਗਿਆ ਖਰੇ ਡਰਾਈਵਰ ਹੀ ਨਸ਼ਾ ਵੇਚਦੇ ਆ ਜੀ ਉੱਥੇ।
ਹਾਂਜੀ, ਸਾਡੇ ਮਹੀਨਾ ਮਹੀਨਾ ਹੋ ਗਿਆ, ਡੇਢ ਡੇਢ ਮਹੀਨਾ ਹੋ ਗਿਆ, ਗੱਡੀਆਂ ਸਾਡੀਆਂ ਖੜ੍ਹੀਆਂ ਵਾ, ਸਾਡੀਆਂ ਗੱਡੀਆਂ ਦੀਆਂ ਕਿਸ਼ਤਾਂ ਟੁੱਟੀਆਂ ਪਈਆਂ ਵਾ। ਜੇ ਸਾਡਾ ਕੋਈ ਕੰਮਕਾਰ ਚੱਲੂਗਾ, ਸਵਾਰੀ ਕੋਈ ਆਊਗੀ ਤੇ ਤਦੀ ਅਸੀਂ ਕੋਈ ਗੇੜਾ ਲਾਵਾਂਗੇ, ਸਵਾਰੀ ਇੱਥੇ ਕੋਈ ਆਉਂਦੀ ਨਹੀਂ। ਅਸੀਂ ਮੰਤਰੀ ਸਾਹਿਬ ਨੂੰ ਵੀ ਜਾ ਕੇ ਦੱਸ ਕੇ ਆਏ ਹਾਂ ਕਿ ਉੱਥੇ ਸਾਡਾ ਬਹੁਤ ਬੁਰਾ ਹਾਲ ਆ। ਮੰਤਰੀ ਸਾਹਿਬ ਨੇ ਬੜਾ ਜ਼ੋਰ ਲਾਇਆ, ਪਰ ਸਾਡੇ ਮੰਤਰੀ ਸਾਹਿਬ ਪੰਡਤ ਜੀ ਹੈਗੇ ਆ, ਬਹੁਤ ਵਧੀਆ ਕੰਮ ਕਰਦੇ, ਪਰ ਉਹਨਾਂ ਦੀ ਸੁਣਦਾ ਹੀ ਕੋਈ ਨਹੀਂਗਾ, ਚਾਹੇ ਕੋਈ ਐਸਐਸਪੀ ਆ, ਚਾਹੇ ਕੋਈ ਡੀ ਸੀ ਸਾਹਿਬ ਆ, ਮੰਤਰੀ ਸਾਹਿਬ ਦੀ ਕੋਈ ਸੁਣਦਾ ਹੀ ਨਹੀਂਗਾ ਸਾਡੇ।
ਪਰ ਉਹ ਤਾਂ ਫੋਨ ਸਪੀਕਰ ਕਰਕੇ ਆਪਾਂ ਆਮ ਤੌਰ ਤੇ ਵੇਖਦੇ ਹਾਂ, ਸਪੀਕਰ ਤੇ ਰੱਖ ਕੇ ਜਿਹੜੇ ਉਹ ਅਫਸਰਾਂ ਨੂੰ ਜਿਹੜੇ ਹੁਕਮ ਦਿੰਦੇ ਨੇ ਕਿ ਭਾਈ ਆਹ ਕੰਮ ਦਬਾ ਸੱਟ ਕਰ ਦਿਓ।
ਹਾਂਜੀ, ਉੱਥੇ ਸਾਡੇ ਡਿਪਟੀ ਸਾਹਿਬ ਬੈਠੇ ਸੀਗੇ, ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਆ ਜੀ, ਉੱਥੇ ਨਸ਼ੇਬਾਜ਼ ਖੜੇ ਰਹਿੰਦੇ ਆ ਜੀ। ਉਹ ਕਹਿੰਦਾ ਜੀ ਜਿਹੜੀ ਜੀਭ ਥੱਲੇ, ਡਿਪਟੀ ਸਾਹਿਬ ਨੇ ਕਿਹਾ ਜਿਹੜੀ ਜੀਭ ਥੱਲੇ ਗੋਲੀ ਰੱਖਣ ਵਾਲੇ ਮੰਤਰੀ ਸਾਹਿਬ ਨੇ ਕਿਹਾ ਤੂੰ ਡੰਡਾ ਲੈ ਕੇ ਮਾਰ ਨਹੀਂ ਸਕਦਾ। ਸਾਡੇ ਸਾਹਮਣੇ ਡਿਪਟੀ ਸਾਹਿਬ ਨੂੰ ਆਰਡਰ ਕੀਤੇ, ਪਰ ਡਿਪਟੀ ਸਾਹਿਬ ਨੇ ਵੀ ਕੁਛ ਨਹੀਂ ਕੀਤਾ ਸੀਗਾ ਜੀ।
ਪਰ ਲਾਡਾ ਜੀ, police ਤਾਂ ਆਪਣੀ ਡਿਊਟੀ ਨਿਭਾਉਂਦੀ, ਅੱਜ ਵੀ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਇਹ police ਦੀ ਗੱਡੀ ਵੀ ਹੁਣ ਇੱਥੇ ਲੱਗੀ ਆ, ਮੁਲਾਜ਼ਮ ਵੀ ਖੜੇ ਨੇ ਜੀ।
ਕਿੰਨੇ
ਆਪਾਂ ਕਿਸ ਤਰ੍ਹਾਂ ਸੈਟੀਸਫਾਈ ਉਹਨਾਂ ਤੋਂ ਹੋਣਾ ਚਾਹੁੰਦੇ ਹਾਂ ਜਾਂ ਕੀ ਕਾਰਵਾਈ ਚਾਹੁੰਦੇ ਆਪਾਂ police ਤੋਂ?
ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਫੜਨ ਨਾ ਜੀ।
ਸਵਾਲ ਤਾਂ ਇਹ ਹੈ ਨਾ ਕਿ ਜਿਹੜੇ ਨਸ਼ਾ ਕਰਦੇ ਆ ਇਹਨਾਂ ਨੂੰ ਫੜ ਕੇ ਜਿਹੜਾ ਕੇਂਦਰਾਂ ਦੇ ਵਿੱਚ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਵਾਇਆ ਜਾਵੇ, ਵੱਡੇ ਮਗਰਮੱਛ ਜਿਹੜੇ ਉਹ ਕਾਬੂ ਕੀਤੇ ਜਾਣ ਜੀ।
ਵੱਡਾ ਮਗਰਮੱਛ ਨੂੰ ਤਾਂ ਪਹਿਲਾਂ ਹੀ ਫੋਨ ਆ ਜਾਂਦਾ ਜੀ, ਉਹ ਤਾਂ ਕੰਧ ਟੱਪ ਕੇ ਨੱਠ ਜਾ, ਉਹਨੂੰ ਤਾਂ ਕੰਧ ਵੀ ਨਹੀਂ ਟੱਪਣ ਪੈਂਦੀ। ਆਹ ਤਾਂ ਪਹਿਲਾਂ ਹੀ ਕੰਧ ਟੁੱਟੀ ਹੋਆ। ਇਹ ਸਿਵਲ ਸਰਜਨ ਨੂੰ ਨਹੀਂ ਦਿਸਦਾ, ਐਸਐਮ ਨੂੰ ਨਹੀਂ ਦਿਸਦਾ ਵਾ। ਜਿਹੜੇ ਐਸਐਮ ਆ, ਸਿਵਲ ਸਰਜਨ, ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਇੱਥੇ ਨੌਕਰੀਆਂ ਕਰਦੇ ਨੂੰ, ਉਹ ਘਰੋਂ ਉੱਠ ਕੇ ਇੱਥੇ ਆ ਜਾਂਦੇ ਆ। ਤੇ ਜੇ ਬਠਿੰਡਿਓ ਬਰਨਾਲੇ ਇੱਥੇ ਆਉਣਾ ਪਵੇ, ਪਤਾ ਲੱਗੇ ਨਾ, ਉਹ ਜਿਹੜੇ ਇੱਥੇ ਦੇ ਜਿਹੜੇ ਸਿਵਲ ਸਰਜਨ ਆ, ਅਫਸਰ ਹੈਗੇ ਆ, ਉਹ ਆਪਣੀਆਂ ਮਨ ਮਰਜ਼ੀਆਂ ਕਰਦੇ ਆ ਜੀ। ਜੇ ਸਾਈਕਲ ਸਟੈਂਡ ਦੀ ਗੱਲ ਕਰ ਲਓ, ਰਾਤ ਨੂੰ ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਲਿਓ, ਜਿਹੜਾ ਇੱਥੇ ਸਾਈਕਲ ਸਟੈਂਡ ਤੇ ਕੋਈ ਨਸ਼ਾ ਕੀਤਾ ਹੋਊਗਾ ਉਹਦੇ ਕੋਲ ਖੜਾ ਹੀ ਨਹੀਂ ਹੋ ਹੁੰਦਾ ਜੀ।
ਜਿਹੜਾ ਮੁਲਾਜ਼ਮ ਆ ਰਾਤ ਨੂੰ ਹੁੰਦਾ ਡੰਡਾ ਖਿੱਚਦਾ ਵਾ, ਉਹ ਉਹਦੇ ਕੋਲ ਖੜਾ ਹੀ ਨਹੀਂ, ਉਹਨੇ ਉਹਨੇ ਹੀ ਨਸ਼ਾ ਕੀਤਾ ਹੁੰਦਾ ਜੀ। ਇਹ ਵੀ ਅਸੀਂ ਮੰਤਰੀ ਸਾਹਿਬ ਨੂੰ ਦੱਸ ਕੇ ਆਏ ਹਾਂ।
ਇੱਕ ਵੀਡੀਓ ਮੇਰੇ ਕੋਲ ਵੀ ਪਹੁੰਚੀ ਸੀ, ਹਾਲਾਂਕਿ ਮੈਂ ਐਸਐਸਪੀ ਸਾਹਿਬ ਨੂੰ ਉਹ ਫੋਰਵਰਡ ਕਰ ਦਿੱਤੀ ਗਈ ਸੀ ਕਿ ਸ਼ਾਇਦ ਉਹ 'ਤੇ ਕਾਰਵਾਈ ਹੋਈ ਹੋਵੇ, ਮੈਨੂੰ ਨਹੀਂ ਇਸ ਬਾਰੇ ਪਤਾ, ਕਿ ਆ ਗੰਨੇ ਦਾ ਰਸ ਆ, ਇਹ ਬੇਲਣਾ ਸ਼ਾਇਦ ਅੱਗੇ, ਉਹਦੇ ਸਾਹਮਣੇ ਇੱਕ ਐਕਟਿਵਾ ਤੇ ਆਉਂਦਾ ਹੈ ਤਾਂ ਉਹ ਡਿਲੀਵਰੀ ਦੇ ਰਿਹਾ ਨਸ਼ੇ ਦੀ, ਉਹਨੂੰ ਪੈਸੇ ਕੱਢ ਕੇ ਫੜਾਏ ਜਾ ਰਹੇ, ਉਹ ਪੂੜੀਆਂ ਦਿੰਦਾ ਤੇ ਉਹ ਚਲਾ ਜਾਂਦਾ ਜੀ।
ਬਿਲਕੁਲ ਸਹੀ ਗੱਲ ਆ, ਸਹੀ ਤੁਹਾਡੇ ਕੋਲ ਰਿਪੋਰਟ ਆਈ ਹੈ। ਹੁਣ ਸਰਕਾਰ ਕੀ ਕਹਿੰਦੀ ਆ, police ਕੀ ਕਹਿੰਦੀ ਆ? ਉਹ ਕਹਿੰਦੇ ਜੀ ਇਨਕਮ ਟੈਕਸ ਵੀ ਤੁਸੀਂ ਦਿਓ, ਸੇਲ ਟੈਕਸ ਵੀ ਤੁਸੀਂ ਦਿਓ, ਜਿਹੜਾ ਨਸ਼ੇ ਵੇਚਦਾ ਉਹ ਵੀ ਤੁਸੀਂ ਰਿਪੋਰਟ ਦਿਓ, ਫੜੋ ਵੀ ਤੁਸੀਂ, ਕਰੋ ਵੀ ਤੁਸੀਂ, ਸਾਰਾ ਕੁਝ public ਹੀ ਕਰੇ ਜੀ। ਜੇ police ਵਾਲਿਆਂ ਨੂੰ ਕਹੋ ਉੱਥੇ ਨਸ਼ਾ ਕਿੱਥੇ ਨਸ਼ਾ ਵਿਕਦਾ, ਮੈਂ ਕਿਹਾ ਆਓ ਮੇਰੇ ਨਾਲ ਸਿਵਲ ਹਸਪੀਟਲ ਦੇ ਮੂਹਰੇ। ਜਦੋਂ ਅਸੀਂ ਆਉਂਦੇ ਹਾਂ, ਉਹਨਾਂ ਨੂੰ ਪਹਿਲਾਂ ਹੀ ਫੋਨ ਆ ਜਾਂਦਾ ਵਾ, ਉਹ ਜਿੰਨੇ ਨਸ਼ੇ ਵੇਚਣ ਵਾਲੇ ਉਹ ਪਹਿਲਾਂ ਨੱਠ ਜਾਂਦੇ ਆ ਜੀ।
ਸ਼ਰੇਆਮ ਵੇਚਦੇ ਮਰੇ, ਸਵੇਰੇ ਆ ਰੇਹੜੀ ਲਾਉਂਦੇ ਆ ਇੱਥੇ,
ਹਾਂ।
ਕੀ ਕਹਿੰਦੇ ਆ ਜੀ, ਕੀ ਕਹਿੰਦੇ ਆ
ਸ਼ਰੇਆਮ ਵੇਚਦੇ ਭਾਜੀ। ਆਪਾਂ ਜੂਸ ਦੀ ਰੇਹੜੀ ਲਾਉਂਦੇ ਆ ਰੋਜ਼ ਇੱਥੇ ਦੇਖੀਦਾ ਆ ਸਾਡੇ।
ਸਵੇਰੇ ਸੱਤ ਵਜੇ ਆ ਕੇ ਦੇਖ ਲਈਓ ਕਿੰਨੇ ਨਸ਼ੇੜੀ ਹੁੰਦੇ।
ਹੁਣ ਜਦੋਂ ਮਰਜ਼ੀ ਆਣ ਕੇ ਦੇਖ ਲਿਓ, ਅਸੀਂ ਪੰਜਾਹ ਸਾਲ ਹੋ ਗਏ ਸ਼ੋਪ ਕਰਦੇ ਨੂੰ, ਸਾਡੀ ਲੜਾਈ ਝਗੜੇ ਰੋਜ਼ ਹੁੰਦੇ ਆ ਇੱਥੇ। ਅੱਜ ਵੀ ਆ, ਹੁਣ ਵੀ ਆ, ਸਾਡਾ ਅੱਡੇ ਸਾਰੇ ਆ ਬੰਦ ਕਰਾ ਗਏ ਆ ਉਹ, ਅਸੀਂ ਕਰ ਦਿੱਤੇ ਆ police.
ਤੁਸੀਂ? ਕਾਹਦਾ ਕਾਰੋਬਾਰ ਕਰਦੇ ਹੋ ਅੰਕਲ ਜੀ ਇੱਥੇ?
ਅਸੀਂ ਅੱਜ ਜੂਸ ਦੀ ਆ ਰੇਹੜੀ।
ਤੇ ਤੁਹਾਡਾ ਕਾਰੋਬਾਰ ਕਾਹਦੇ ਬੰਦ ਕਰਵਾ ਕੇ? ਤੁਹਾਡੇ ਨਸ਼ੇ, ਤੁਹਾਡਾ ਨਸ਼ੇ ਦੇ ਨਾਲ ਕੀ ਤਾਲੁਕ ਹੈ ਜੀ?
ਆਹੀ ਨਸ਼ਿਆਂ ਕਰਕੇ, ਨਸ਼ੇ ਕੋਈ ਹੋਰ ਕਰਦਾ, ਕੋਈ ਕਮਾਈਆਂ ਹੋਰ ਖਾਂਦੇ, ਤੇ ਨਾ ਗਰੀਬ ਬੰਦਿਆਂ ਨੂੰ ਰੋਟੀ ਕਮਾਉਣ ਵਾਲੇ।
ਚਲੋ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕੀਤੀ ਜਾਵੇ ਅੰਕਲ ਜੀ। ਨਹੀਂ, ਤੁਸੀਂ ਕੀ ਨਸ਼ਾ ਵੇਚਦੇ ਹੋ? police ਨੂੰ ਲੱਗਦਾ ਇਦਾਂ ਜੀ?
ਨਹੀਂ ਭਾਜੀ, ਅਸੀਂ ਅੱਜ ਤੱਕ ਇੱਦਾਂ ਦਾ ਕੰਮ ਨਹੀਂ ਕੀਤਾ ਨਾ।
ਫਿਰ ਤੁਹਾਡੀ ਰੇਹੜੀ ਕਿਉਂ ਬੰਦ ਕਰਵਾ ਦਿੰਦੇ ਨੇ?
ਆ ਹੁਣ ਕਰਾ ਕੇ ਗਏ ਆ ਮਹਾਰਾਜ ਕੀ
ਕੀ ਕੀ ਕੀ ਕਹਿ ਕੇ ਗਏ? ਕਿਹੜਾ ਅਫਸਰ ਆਇਆ ਸੀ, ਕੀ ਕਹਿ ਕੇ ਗਿਆ?
ਆ police ਵਾਲੇ ਚਾਲੀ ਪੰਜਾਹ ਜਣੇ ਸੀਗੇ, ਵੀਹ ਪੱਚੀ ਜਣੇ, ਵੱਡਾ ਅਫਸਰ ਸੀਗਾ, ਕਹਿੰਦੇ ਰੇਹੜੀ ਬੰਦ ਕਰੋ ਜੀ, ਇੱਥੇ ਨਸ਼ੇ ਵਿਕਦੇ ਆ, ਫਲਾਨਾ ਢਿਮਕੜਾ ਵਿਕਦਾ, ਬਸ ਆਹੀ ਚੱਕਰਾਂ ਦੇ ਵਿੱਚ ਸਾਡਾ।
ਹਾਂਜੀ, ਤੁਸੀਂ ਕੀ ਕਹਿ ਰਹੇ ਸੀਗੇ ਜੀ?
ਆਹ ਸਾਡਾ ਵੀ ਢਾਬਾ ਹੈ ਨਾਲ ਆ ਜੀ।
ਇਹ ਵੀ ਬੰਦ ਕਰਾ ਦਿੱਤਾ ਜੀ।
ਨਹੀਂ ਨਹੀਂ, ਸਾਨੂੰ ਤਾਂ ਨਹੀਂ ਕਹਿ ਕੇ ਗਏ, ਮਤਲਬ ਇਹਨਾਂ ਨੂੰ ਕਹਿ ਕੇ ਗਏ ਆ।
ਨਹੀਂ, ਇਹ ਨਹੀਂ ਆ
ਕਿਸ ਤਰ੍ਹਾਂ ਦੇ ਹਾਲਾਤ ਆ? ਤੁ- ਤੁ-
ਭਾਜੀ ਇੱਥੇ
ਇੱਥੇ ਭਾਜੀ ਅਸੀਂ ਰੋਜ਼
ਤੁਸੀਂ ਅਕਸਰ ਇੱਥੇ ਰਹਿੰਦੇ।
ਸਭ ਤੋਂ ਹੀ ਨਸ਼ੇ ਵਾਲਿਆਂ ਨੇ ਭਾਜੀ ਗੰਦ ਪਾਇਆ ਪਿਆ ਭਾਜੀ।
ਦੇਖਦੇ, ਜੰਮੇ ਪਲੇ ਇੱਥੇ ਆ, ਆ ਸਾਹਮਣੇ ਘਰ ਆ ਸਾਡਾ, ਆ ਚੌਵੀ ਘੰਟੇ ਸਾਡੇ ਮੁਹੱਲੇ ਦਾ ਪ੍ਰਧਾਨ ਆ, ਇਹਨੂੰ ਪੁੱਛ ਕੇ ਦੇਖ ਲਓ ਕਿੰਨੀ ਵਾਰੀ ਇੱਥੇ ਅਮਲੀਆਂ ਨਾਲ ਲੜਾਈ ਹੋਈ, ਕਿੰਨੀ ਵਾਰੀ ਆਹ ਜਿਹੜੇ ਨਸ਼ਾ ਕਰਕੇ ਮਿੰਟ ਕੁ ਬਾਅਦ ਰੇਹੜੀਆਂ ਦੇ ਵਿੱਚ ਵੜ ਜਾਂਦੇ ਆ। ਅਸੀਂ ਕੰਮ ਕਰੀਏ ਕਿ ਇਹਨਾਂ ਨਾਲ ਲੜਾਈ ਝਗੜੇ ਕਰੀਏ ਮਹਾਰਾਜ?
ਅੱਛਾ, ਹੁਣ ਤੁਹਾਡਾ ਕਾਰੋਬਾਰ ਬੰਦ ਕਰਾਤਾ, ਇੱਦਾਂ ਫਿਰ ਘ- ਘਰਾਂ ਦਾ ਕਿੱਦਾਂ ਸਰੂਗਾ ਜੀ ਫਿਰ?
ਘਰ ਮਹਾਰਾਜ ਨਿਆਣੇ ਰੋਂਦੇ ਪਏ ਆ, ਹੁਣ ਅਸੀਂ ਕੀ ਕਰੀਏ? ਆਹ ਜਨਾਨੀਆਂ ਲੈ ਕੇ ਆਉਣ ਲੱਗਾ ਸੀਗਾ ਹੁਣੇ ਮੈਂ, ਘਰ ਦੀਆਂ ਉਹ ਦੇ ਲੋ ਤਿਆਰ ਕੀਤੀਆਂ ਪਈਆਂ ਔਰ ਚਲੇ ਗਏ police ਵਾਲੇ। ਉਹਨਾਂ ਨੂੰ ਮੈਂ ਉਹਨਾਂ ਨਾਲ ਮੈਂ ਗੱਲ ਕਰਨੀ ਸੀ ਵੀ ਸਾਡਾ ਦੱਸੋ ਕੀ ਕਸੂਰ ਆ ਜੀ, ਅਸੀਂ ਆਪਣਾ ਕੰਮਕਾਰ ਕਰਦੇ ਹਾਂ, ਰਿਜ਼ਕ ਰੋਟੀ ਕਮਾਉਣ ਵਾਲੇ ਬੰਦੇ ਹਾਂ ਅਸੀਂ। ਜਦ ਅਸੀਂ ਕੁਛ ਗਲਤ ਕੰਮ ਕਰਦੇ ਹਾਂ ਤਾਂ ਸਾਡੇ ਜੁੱਤੀਆਂ ਮਾਰਨ ਆਣ ਕੇ, ਫੜੋ ਤਾਂ ਜੇ ਕੋਈ ਗਲਤ ਕੰਮ ਗਲਤ ਕੰਮ ਕਰਦੇ ਆ ਅੰਦਰ ਜਿਹੜੇ ਦਵਾਈ ਦਵੂਈ ਖਾਣ ਆਉਂਦੇ ਨਾ ਮਹਾਰਾਜ, ਸਾਰਾ ਬੇੜਾ ਉਹਨਾਂ ਨੇ ਗਰਕ ਕੀਤਾ। ਅੱਜ ਜਦੋਂ ਦੀ ਦਵਾਈ ਖਾਨਾ ਇੱਥੇ ਖੋਲ੍ਹਿਆ ਨਾ, ਉਦੋਂ ਦਾ ਹੋਸਪਿਟਲ ਦਾ ਬੇੜਾ ਗਰਕ ਹੋਇਆ ਪਿਆ ਜੀ, ਸਿੱਧੀ ਗੱਲ।
ਭਾਈ ਸਾਹਿਬ, ਅਹ ਕੀ ਕਹਿਣਾ ਚਾਹੁੰਦੇ ਹੋ? ਓ ਐਸ ਟੀ ਸੈਂਟਰ ਨੂੰ ਲਗਾਤਾਰ ਲੈ ਕੇ ਵੱਡੇ ਵੱਡੇ ਜਿਹੜੇ ਸਵਾਲ ਚੁੱਕੇ ਜਾਂਦੇ ਨੇ, ਉਹ ਕਹਿੰਦੇ ਜਿਹੜੇ ਦਵਾਈ ਲੈਣ ਆਉਂਦੇ ਨੇ ਉਹੀ ਇੱਥੇ ਨਸ਼ਾ ਕਰ ਜਾਂਦੇ ਨੇ, ਛੱਡਣ ਵਾਲੇ ਤਾਂ ਇੱਕਾ ਦੁੱਕਾ ਹੀ ਆਉਂਦੇ ਨੇ ਜੀ।
ਬਿਲਕੁਲ ਜੀ, ਛੱਡਣ ਨੂੰ ਤਾਂ ਆਉਂਦਾ ਹੀ ਨਹੀਂ ਕੋਈ ਵੀ ਜੀ ਇੱਥੇ, ਸਾਰੇ ਵੇਚਣ ਆਉਂਦੇ ਆ। ਇੱਥੇ ਚੋਰੀਆਂ, ਜਿੰਨੇ ਹਸਪੀਟਲ 'ਚ ਰਾਤ ਨੂੰ ਪੇਸ਼ੈਂਟ ਹੁੰਦੇ ਆ, ਉਹਨਾਂ ਦੇ ਇਹ ਜਾ ਕੇ ਫੋਨ ਚੱਕਦੇ ਆ ਜਾਂ ਉਹਨਾਂ ਦੇ ਪਰਸ ਕੱਢਦੇ ਆ, ਮੋਟਰਸਾਈਕਲ ਚੋਰੀ ਹੁੰਦੇ ਆ।
ਅੰਦਰੋਂ ਮਾਰੇ ਪਰਸ ਚੱਕ ਲੈਂਦੇ ਆ।
ਇਹ ਸਾਰੇ ਇਹ ਜਿਹੜੇ ਇੱਥੇ ਨਸ਼ਾ ਛੱਡਣ ਦਾ ਬਹਾਨਾ ਲਾ ਕੇ ਵੇਚਣ ਆਉਂਦੇ ਆ ਨਾ, ਇਹ ਉਹੀ ਕਰਦੇ ਆ। ਜੇ ਉਹਨੂੰ ਕੋਈ ਰੋਕਦਾ ਆ, ਉਹਦੇ ਗਲ ਪੈਂਦੇ ਆ। police ਕੋਲ ਵੀ ਤੁਹਾਡੇ ਸਾਹਮਣੇ ਆ ਕਿੰਨੀਆਂ ਕ ਕੰਪਲੇਂਟਾਂ ਜਾਂਦੀਆਂ।
ਅੱਛਾ, ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋਇਆ? ਜਿਵੇਂ ਕਿ ਲਾਡਾ ਜੀ ਦੱਸ ਰਹੇ ਸੀ, ਸਾਡਾ ਤਾਂ ਕਹਿੰਦੇ ਮਹੀਨਾ ਮਹੀਨਾ ਹੋ ਗਿਆ ਗੱਡੀਆਂ ਖੜੀਆਂ ਪਈਆਂ ਨੇ, ਫਿਰ ਘਰਾਂ ਦੇ ਗੁਜ਼ਾਰੇ ਕਿਸ ਤਰ੍ਹਾਂ ਸੰਭਵ ਨੇ ਇਸ ਤਰ੍ਹਾਂ ਜੀ?
ਇਹ ਕੰਮ ਕਰਦਾ ਦੇਖੋ ਜੀ, ਇੱਕ 'ਚ ਨਾਲ ਇੱਕ ਜਿੱਥੇ ਕਿੱਥੇ ਹੁੰਦਾ ਕਿ ਸਿਵਲ ਹਸਪੀਟਲ ਕੋਲ ਨਸ਼ਾ ਵਿਕਦਾ, ਉਹਦੇ ਵਿੱਚ ਸਾਡੇ ਟੈਕਸੀ ਸਟੈਂਡ ਵੀ ਆਉਂਦੇ ਆ।
ਮਤਲਬ ਕਿ ਬਦਨਾਮ ਟੈਕਸੀ ਸਟੈਂਡ ਵਾਲੇ ਵੀ ਹੋ ਰਹੇ ਆ ਜੀ।
ਹਾਂ, ਨਹੀਂ, ਟੈਕਸੀ ਸਟੈਂਡ ਦੇ ਨਾਲ ਨਾਲ ਸਾਰੇ ਰੇਹੜੀਆਂ ਵਾਲੇ ਸਾਰੇ ਬਦਨਾਮ ਇਸ ਗੱਲ ਦੇ ਆ। ਹੁਣ ਆਹ ਦੇਖੋ, ਚਾਹ ਵਾਲੀ ਰੇਹੜੀ ਲੱਗਦੀ ਆ ਇੱਥੇ ਇੱਕ। ਚਲੋ ਅਸੀਂ ਮੰਨਦੇ ਹਾਂ ਕਿ ਕੰਪਲੇਂਟਾਂ ਹੋਈਆਂ ਵੀ ਆ, ਪਹਿਲਾਂ ਬੰਦੇ ਨੇ ਕੰਮ ਕੀਤਾ ਨਸ਼ੇ ਦਾ, ਪਰ ਉਹ ਕਾਫੀ ਚਿਰ ਤੋਂ ਸੁਧਰ ਗਿਆ ਆ। ਉਹਦੇ ਅਸੀਂ ਕੋਲ ਰਹਿੰਦੇ, ਸਾਨੂੰ ਪਤਾ ਆ। ਉਹਦੇ ਕੋਲ ਚਾਹ ਵਾਲੇ ਆ ਕੇ ਦੇ ਕੋਲ ਚਾਹ ਪੀਣ ਆਉਂਦੇ ਜਿੰਨੇ ਨਸ਼ਾ ਵੇਚਣੇ ਵਾਲੇ ਆ। ਉਹ ਜਦੋਂ ਰੋਕਦਾ ਉਹਦੇ ਨਾਲ ਲੜਦੇ ਆ। ਪਰ ਹੁਣ ਉਹਨੇ ਵੀ ਤਾਂ police ਦਾ ਹੀ ਸਹਾਰਾ ਲੈਣਾ, police ਹੀ ਰੋਕੂਗੀ ਉਹਨਾਂ ਨੂੰ ਖੜਨ ਤੋਂ। ਪਰ
ਹੁਣ ਐਸਐਸਪੀ ਸਾਹਿਬ ਵੱਲੋਂ ਕਿਹਾ ਸੀ ਕਿਹਾ ਗਿਆ- ਕਿਹਾ ਗਿਆ ਸੀ ਕਿ ਪੱਕੀ ਚੌਂਕੀ ਇੱਥੇ ਜਿਹੜੀ ਬਣਾ ਦਿੱਤੀ ਜਾਵੇਗੀ, ਚੌਂਕੀ ਮੈਨੂੰ ਲੱਗਦਾ ਬਣਾ ਦਿੱਤੀ ਗਈ ਹੈ, police ਮੁਲਾਜ਼ਮ ਤੈਨਾਤ ਨੇ, ਪਰ ਬਾਵਜੂਦ ਇਸ ਦੇ ਇਸ ਤਰ੍ਹਾਂ ਦੇ ਹਾਲਾਤ ਭਾਜੀ।
ਨਹੀਂ, ਅਸੀਂ ਕਹਿੰਦੇ ਚੌਂਕੀ ਬਣਾਓ, ਅਸੀਂ ਆਪ ਕਹਿੰਦੇ ਅਸੀਂ ਬਹੁਤ ਦੁਖੀ ਹਾਂ, ਪਰ ਉਹਦੇ ਨਾਲ ਕਿਸੇ ਕੰਮ ਨੂੰ ਨਾ ਪ੍ਰਭਾਵ ਪਾਵੇ, ਕਿਸੇ ਦੀ ਰੇਹੜੀ ਨਾ ਬੰਦ ਕਰਾਈ ਜਾਵੇ। ਜੇ ਉਹ ਮਾੜਾ ਕੰਮ ਕਰਦਾ, ਉਹਨੂੰ ਪ੍ਰੂਫ ਕਰਕੇ ਉਹਨੂੰ ਸਜ਼ਾ ਉਹਦੇ ਬਣਦੀ ਦਿੱਤੀ ਜਾਵੇ। ਇਹ ਬਿਨਾਂ ਪ੍ਰੂਫ ਤੋਂ ਉਹਦੀ ਰੇਹੜੀ ਜਾਂ ਕਿਸੇ ਦਾ ਕੰਮ ਨਾ ਬੰਦ ਕਰਾਵੇ, ਜਿਹੜੀ ਬਣਦੀ ਸਜ਼ਾ ਜਾਇਜ਼ ਉਹਨੂੰ ਦਿੱਤੀ ਜਾਵੇ। ਕਿਉਂਕਿ ਨਸ਼ਾ ਜੇ ਤੁਸੀਂ ਵੇਚਣੇ ਵਾਲੇ ਫੜਨੇ ਆ, ਕਿੱਦਾਂ ਨਹੀਂ ਫੜ ਹੋ ਸਕਦੇ? ਜਿਹੜਾ ਤੁਸੀਂ ਆਹ ਟੀਕਾ ਲਾਉਂਦੇ ਵੀਡੀਓ ਫੜੀ ਆ, ਉਹਨੂੰ ਪੁੱਛੋ ਕਿੱਥੋਂ ਲੈ ਕੇ ਆਇਆ, ਉਹਦੇ ਤੱਕ ਕਰੋ ਪਹੁੰਚ, ਆਟੋਮੈਟਿਕ ਫੜ ਹੋ ਜਾਣੇ ਆ।
ਜੇਕਰ ਜੜ੍ਹਾਂ ਤੱਕ ਪਹੁੰਚਿਆ ਜਾਵੇ ਤਾਂ ਲਾਡਾ ਜੀ ਹੋ ਸਕਦਾ ਸਭ ਕੁਝ।
ਅੰਦਰ ਕੈਮਰੇ ਲੱਗੇ ਆ ਜੀ, ਕੈਮਰੇ ਖਿਲਾਏ ਜਾਣ, ਪਤਾ ਕੀਤਾ ਜਾਵੇ। ਤੁਸੀਂ ਮੈਨੂੰ ਪਹਿਲਾਂ ਹੀ ਸਵਾਲ ਕੀਤਾ ਕਿ ਇੱਥੇ police ਮੁਲਾਜ਼ਮ ਖੜੇ ਸੀਗੇ ਜੀ, ਅੰਦਰ ਟੀਕਾ ਲੱਗਦਾ ਪਿਆ ਵੀ ਚੌਂਕੀ ਬਣੀ ਆ, ਚੌਂਕੀ ਚਲ ਗਈ ਆ ਜੀ ਤੁਹਾਡੀ ਆਹ ਗੱਡੀ।
ਉਹ ਤਾਂ ਮੈਂ ਵੀ ਦੱਸਦਾ ਜੀ, ਮੇਰੇ ਸਾਹਮਣੇ ਟੀਕਾ ਲੱਗ ਰਿਹਾ ਸੀ, ਮੈਂ ਮੁਲਾਜ਼ਮਾਂ ਦਾ ਕੇ ਦੱਸਿਆ, ਮੈਂ ਕਿਹਾ ਤੁਸੀਂ ਇੱਥੇ ਗੱਲਾਂ ਮਾਰੀ ਜਾਂਦੇ, ਉੱਥੇ ਸ਼ਰੇਆਮ ਦਾ ਟੀਕਾ ਲਾਉਣ ਡਿਆ ਮੁੰਡਾ ਜੀ।
ਹਾਂਜੀ, ਇਹ ਸਿਵਲ
ਮੈਂ ਦੁਬਾਰਾ ਆਇਆ ਤਾਂ ਮੈਨੂੰ ਦੇਖ ਕੇ ਮੈਂ ਕੈਮਰਾ ਆਪਣਾ ਮੋਬਾਈਲ ਕੱਢਿਆ, ਕੈਮਰਾ ਔਨ ਕਰਨ ਲਿਆ ਤਾਂ ਉਹ ਦੌੜ ਗਿਆ ਜੀ ਮੁੰਡਾ।
ਦੌੜ ਗਿਆ ਜੀ। police ਇੱਥੇ ਖੜੀ ਆ ਜੀ, ਚੌਂਕੀ ਬਣਾਉਣ ਦਾ ਕੀ ਫਾਇਦਾ ਵਾ? ਇਹ ਅੰਦਰ ਕੈਮਰੇ ਲੱਗੇ ਆ, ਇਹ ਸਿਵਲ ਸਰਜਨ ਨੂੰ, ਐਸਐਮਓ ਨੂੰ ਪੁੱਛਿਆ ਜਾਵੇ ਵੀ ਅੰਦਰ ਕੈਮਰੇ ਲੱਗੇ ਆ, ਕਾਹਦੇ ਵਾਸਤੇ ਲੱਗੇ ਆ ਜੀ ਇਹ? ਤੁਸੀਂ ਉਹਨੂੰ ਚੈੱਕ ਕਰੋ ਜੀ। ਆ ਸਵੇਰੇ ਅੰਦਰ ਹੀ ਟੀਕਾ ਲਾਉਂਦਾ ਪਿਆ, ਜਿਹੜੇ ਤੁਸੀਂ ਕਿਹਾ ਕਿ ਮੈਂ ਦੇਖਿਆ ਵਾ, police ਬਾਹਰ ਖੜੀ ਆ, ਚੌਂਕੀ ਬਣਾਉਣ ਦਾ ਕੀ ਫਾਇਦਾ ਵਾ? ਇਹ ਅੰਦਰ ਹੀ ਸੀਗੀ ਜੀ, ਤਾਂ ਵੀ ਉਹ ਟੀਕੇ ਲਾਉਂਦੇ ਪਏ ਸੀਗੇ ਜੀ।
police ਬਾਹਰ ਨਹੀਂ, police ਵੀ ਅੰਦਰ ਹੀ ਸੀਗੀ।
ਇਹ ਅਫਸਰਾਂ ਦੀ ਮਿਲੀ ਭਗਤੀ ਦੇ ਨਾਲ ਹੋ ਰਿਹਾ ਵਾ।
ਚਲੋ ਹੁਣ ਬਹੁਤ ਆਪਾਂ ਰੋਸਾ ਜ਼ਾਹਿਰ ਕਰ ਲਿਆ ਮੰਤਰੀ ਨਾਲ, ਅਫਸਰ ਨਾਲ। ਆਖਰੀ ਦੇ ਵਿੱਚ ਕੁਝ ਕਹਿਣਾ ਹੋਵੇ, ਇੱਥੇ ਅਫਸਰ ਵੀ ਦੇਖ ਦੇਖ ਰਹੇ ਹੋਣਗੇ ਇੰਟਰਵਿਊ, ਮੰਤਰੀ ਸਾਹਿਬ ਦਾ ਤਾਂ ਚਲੋ ਪਤਾ ਨਹੀਂ ਵੱਡੇ ਬੰਦੇ ਦੇਖ ਰਹੇ ਹੋਣਗੇ ਤੇ ਨਹੀਂ, ਕੀ ਮੰਗ ਕਰਨਾ ਚਾਹੁੰਦੇ ਹੋਣਾ ਕੋਈ ਘੱਟ ਸ਼ਬਦਾਂ ਦੇ ਵਿੱਚ?
ਮੰਗ ਇਹੀ ਆ ਮੰਤਰੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਹੁਸ਼ਿਆਰਪੁਰ ਦੇ ਬੱਚਿਆਂ ਨੂੰ ਬਚਾ ਲਓ, ਹੁਸ਼ਿਆਰਪੁਰ ਦੇ ਜੰਗਾਂ ਨੂੰ ਬਚਾ ਲਓ, ਸਾਡੇ ਬੱਚਿਆਂ ਨੂੰ ਬਚਾ ਲਓ, ਨੌਜਵਾਨ ਪੀੜ੍ਹੀ ਨੂੰ ਬਚਾ ਲਓ। ਤੁਹਾਡੇ ਮੂਹਰੇ ਐਸਐਸਪੀ ਸਾਹਿਬ ਅੱਗੇ, ਮੰਤਰੀ ਸਾਹਿਬ ਅੱਗੇ ਵੀ ਇਹੀ ਬੇਨਤੀ ਆ ਕਿ ਸਿਵਲ ਸਰਜਨ ਨੂੰ ਕਹੋ, ਉਹਨੇ ਸੁਣੇ ਤਾਂ ਸਹੀ, ਮੰਤਰੀ ਸਾਹਿਬ ਦੀ ਸੁਣਦਾ ਹੀ ਕੋਈ ਨਹੀਂ ਗਾ ਜੀ, ਕੋਈ ਨਹੀਂ ਸੁਣਦਾ ਪਿਆ ਜੀ। ਉਹ ਜ਼ੋਰ ਬਹੁਤ ਲਾਉਂਦੇ ਪਏ ਆ, ਇਹ ਨਹੀਂ ਕਿ ਮੰਤਰੀ ਸਾਹਿਬ ਜ਼ੋਰ ਨਹੀਂ ਲਾਉਂਦੇ, ਚੰਡੀਗੜ੍ਹ ਫੋਨ ਕਰ, ਉੱਧਰ ਫੋਨ, ਪਰ ਉਹਨੇ ਸੁਣਦਾ ਹੀ ਕੋਈ ਨਹੀਂ ਪਿਆ।
ਸੁਣ ਸੁਣਦਾ ਕਿਉਂ ਨਹੀਂ? ਜੇ ਮੰਤਰੀ ਦੀ ਨਹੀਂ ਕੋਈ ਸੁਣਦਾ ਤਾਂ ਸਾਡੀ ਤੁਹਾਡੀ ਕਿੱਥੋਂ ਸੁਣਨੀ ਕਿਸੇ ਨੇ ਫਿਰ?
ਇਹ ਇਹ ਤੁਹਾਡੇ ਕੈਮਰੇ ਤੱਕ ਜਦੋਂ ਮੰਤਰੀ ਸਾਹਿਬ ਨੂੰ ਜਾਓਗੇ ਫਿਰ ਮੰਤਰੀ ਸਾਹਿਬ ਦੱਸੂਗੇ ਜੀ। ਹੁਣ ਇਹ ਨਹੀਂ ਪਤਾ ਇਹਨਾਂ ਦੇ ਮਹੀਨੇ ਲੱਗੇ ਆ ਕਿ ਹਫ਼ਤੇ ਲੱਗੇ ਆ, ਇਹ ਤਾਂ ਅੰਦਰ ਕੈਮਰੇ ਦੱਸੂਗੇ ਜਾਂ ਸਿਵਲ ਸਰਜਨ ਦੱਸੂਗਾ ਜਾਂ ਐਸਐਮਓ ਨੂੰ ਦੱਸੂਗਾ ਵੀ ਕੀ ਗੱਲ ਕੀ ਆ ਜੀ।
ਤੇ ਤਿੱਖੀ ਤਿੱਖੀ ਸ਼ਬਦਾਵਲੀ ਵਰਤ ਰਹੇ ਹੋ, ਘੱਟ ਹੀ ਪਸੰਦ ਹੁੰਦੇ ਇਦਾਂ ਦੇ ਪੱਤਰਕਾਰ ਵੀ ਤੇ ਬੰਦੇ ਵੀ।
ਨਹੀਂ, ਕੋਈ ਗੱਲ ਨਹੀਂ ਮਹਾਰਾਜ, ਉੱਦਾਂ ਵੀ ਬੱਚੇ ਸਾਡੇ ਮਰਦੇ ਹੀ ਆ, ਆ ਗ- ਗਲੇ ਗਲਿਓ ਪਏ ਆ ਜੀ, ਕਿਸੇ ਲੱਤ ਗਲੀਓ, ਕਿਸੇ ਬਾਂਹ ਗਲੀਓ। ਕੀ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਬ੍ਰਹਮ ਸ਼ੰਕਰ ਜਿੰਪਾ ਨੂੰ ਦਿਸਦਾ ਨਹੀਂ ਪਿਆ? ਹੁਣ ਫਿਰ ਅਸੀਂ ਇਹ ਕਹਾਂ ਕਾਰਵਾਈ ਹੁੰਦੀ ਕਿਉਂ ਨਹੀਂ? ਆਖਰ ਅਸੀਂ ਵੋਟਾਂ ਪਾ ਕੇ ਮੰਤਰੀ ਸਾਹਿਬ ਜਿਤਾਇਆ ਵਾ, ਮੰਤਰੀ ਬਣਾ, ਹੱਕ ਸਾਡਾ ਹੱਕ ਆ ਵੀ ਕੀ ਗੱਲ ਆ, ਤੁਹਾਨੂੰ ਹਫਤਾ ਆਂਦਾ ਕਿ ਤੁਹਾਨੂੰ ਮਹੀਨਾ ਆਂਦਾ?
ਬਿਲਕੁਲ ਬਿਲਕੁਲ, ਸਾਡਾ ਹੱਕ ਹੈ ਪੁੱਛਣ ਦਾ ਜੀ।
ਤੁਸੀਂ ਕਿਹਾ ਕਿ ਤੁਹਾਡੀ ਅਪੀਲ ਕੀ ਹੈ? ਅਪੀਲ ਇਹੀ ਕਿ ਪਹਿਲਾਂ ਟੀਕੇ ਬਾਹਰ ਲੱਗਦੇ ਸੀ, ਹੁਣ ਅੰਦਰ ਲੱਗਣ ਲੱਗ ਪਏ ਆ। ਸਿਵਲ ਸਰਜਨ ਜਾਂ ਐਸਐਮਓ ਕੀ ਚਾਹੁੰਦਾ, ਉਹਨੇ ਦਫ਼ਤਰਾਂ 'ਚ ਟੀਕੇ ਲੱਗਣ, ਲੋਕਾਂ ਦੇ ਬੱਚੇ ਅੰਦਰ ਜਾ ਕੇ ਮਰਨ। ਹਾਂਜੀ, ਤੇ ਜਦੋਂ ਕਿਤੇ ਅਫਸਰਾਂ ਦਾ ਬੱਚਾ ਮਰੂਗਾ ਫੇਰ ਹੀ ਕਾਰਵਾਈ ਹੋਣੀ ਆ। ਚੇਤਨ ਜੀ, ਤੁਸੀਂ ਵੀ ਇੱਥੇ ਆ ਤੇ ਮੈਂ ਵੀ ਇੱਥੇ ਆ। ਇੱਥੇ ਆਮ public ਦੇ ਬੱਚੇ ਮਰਦੇ ਪਏ ਆ, ਤਾਂ ਕਰਕੇ ਕੋਈ ਅਫਸਰ ਸੁਣਾਈ ਨਹੀਂ ਕਰਦਾ।
ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਸਿਵਲ ਹਸਪਤਾਲ ਦੇ ਸਾਹਮਣੇ ਮੌਜੂਦ ਟੈਕਸੀ ਯੂਨੀਅਨ ਦੇ ਨੁਮਾਇੰਦੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕਿਸ ਕਦਰ ਉਹਨਾਂ ਦੇ ਵਿੱਚ ਗੁੱਸੇ ਦੀ ਲਹਿਰ ਹੈ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਪ੍ਰਸ਼ਾਸਨ ਪ੍ਰਤੀ, ਸਰਕਾਰਾਂ ਪ੍ਰਤੀ, ਮੰਤਰੀ ਪ੍ਰਤੀ, ਅਫਸਰ ਸਾਹਿਬਾਨਾਂ ਪ੍ਰਤੀ। ਸੋ ਇਹ ਗੱਲਾਂ ਸਾਰੀਆਂ ਸੁਣ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਸੋ ਮੈਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹਾਂਗਾ ਕਿ ਜ਼ਰੂਰ ਨਸ਼ੇੜੀਆਂ ਤੇ ਜਾਂ ਨਸ਼ਾ ਵੇਚਣ ਵਾਲਿਆਂ ਤੇ ਵੱਡੀ ਕਾਰਵਾਈ ਹੈ ਜਿਹੜੀ ਉਹ ਜ਼ਰੂਰ ਕੀਤੀ ਜਾਵੇ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਾ ਬਖਸ਼ਿਆ ਜਾਵੇ, ਪਰੰਤੂ ਜਿਨ੍ਹਾਂ ਵਿਅਕਤੀਆਂ ਦਾ ਕੰਮ ਪ੍ਰਭਾਵਿਤ ਹੋ ਰਿਹਾ ਉਹਨਾਂ ਬਾਰੇ ਵੀ ਜ਼ਰੂਰ ਸੋਚਿਆ ਜਾਵੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.